ਬੀਜੇਪੀ ਨੇ ਕੇਂਦਰ ਸਰਕਾਰ ਨੇ ਜਿਹੜੇ ਬੀਜੇਪੀ ਦੇ ਇੱਥੇ ਉਮੀਦਵਾਰ ਆ ਸਰਦਾਰ ਤਨਦੀਪ ਸਿੰਘ ਸੰਧੂ ਜਿਨ੍ਹਾਂ ਦਾ ਪਿਛਲੇ ਕਈ ਦਿਨਾਂ ਤੋਂ ਕਿਸਾਨ ਡਟ ਕੇ ਵਿਰੋਧ ਕਰਦੇ ਆ ਕੱਲਾ ਇੱਥੇ ਨਹੀਂ ਹੋ ਰਿਹਾ ਸਾਰੇ ਪੰਜਾਬ 'ਚ ਹੋ ਰਿਹਾ ਵਿਰੋਧ ਬੀਜੇਪੀ ਦੇ ਕੈਂਡੀਡੇਟਾਂ ਦਾ ਉਹਨਾਂ ਨੂੰ ਵਾਈਪਲਸ ਸਕਿਉਰਟੀ ਜਿਹੜੀ ਦਿੱਤੀ ਹੈ ਬੜੀ ਨਿੰਦਨਯੋਗ ਕਾਰਵਾਈ ਹੈ ਤੁਸੀਂ ਸਰ ਕਿਸਾਨਾਂ ਦੇ ਮਸਲੇ ਹਲਕਾਂ ਦੀ ਬਜਾਏ ਕਿਸਾਨਾਂ ਦੀਆਂ ਸਮੱਸਿਆਵਾਂ ਹਲਕਾਂ ਦੀ ਬਜਾਏ ਕਦੀ ਬਾਰਡਰ ਸੀਲ ਕਰਦੇ ਹੋ ਕਦੀ ਤੁਸੀਂ ਉਹ ਦਿੱਲੀ ਬੈਠਿਆਂ ਨੂੰ ਮਿਲਦੇ ਦੀ ਹੋਰ ਤੁਸੀਂ ਆਪਣੇ ਉਮੀਦਵਾਰਾਂ ਨੂੰ ਵਾਈਪਲਸ ਸਕਿਉਰਟੀ ਦੇ ਅੰਡੇ ਜੋ ਸੱਤ ਵੋਟਾਂ ਲੈਣ ਆਏ ਕਿ ਪੰਜਾਬ ਨੂੰ ਤੁਸੀਂ ਲੁੱਟਣ ਆਏ ਜੋ ਪੰਜਾਬ ਨੂੰ ਕੀ ਕਰਨ ਆਏ ਜੀ ਕਿਸਾਨਾਂ ਦੇ ਘਟੋ ਹੀ ਪਤਾ ਦੇਣਾ ਹੁਣ ਤੁਸੀਂ ਲੈ ਕੇ ਆਪਣੇ ਵਾਈਪਲਸ ਸਕਿਉਰਟੀ ਜਿਹੜੀ ਆ ਤੇ ਕਿਸਾਨਾਂ ਨੂੰ ਡਰਾਉਣਾ ਧਮਕਾਉਣਾ ਚਾਹੁੰਦੇ ਹੋ ਮੈਂ ਬੀਜੇਪੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਸਭ ਜੋ ਤੁਸੀਂ ਬੀਜਿਆ ਸੀਗਾ ਤੁਸੀਂ ਵੀ ਦੇ ਸੀਗਾ ਦਿੱਲੀ ਜਾ ਕੇ ਕਿਸਾਨ 1.5 ਸਾਲ ਸੜਕਾਂ ਤੇ ਬੈਠੇ ਰਹੇ 740 ਕਿਸਾਨ ਚੀਜ਼ ਹੋਏ ਉਹ ਅੱਜ ਵੀ ਕਿਸਾਨ ਛੱਬੂ ਬੈਰੀਆਂ ਤੇ ਤੇ ਖਨੋਰੀ ਬਾਰਡਰ ਦੇ ਉੱਤੇ ਬੈਠੇ ਆ ਜੋ ਤੁਸੀਂ ਵੀ ਦੇ ਉਹੀ ਵੜ ਰਹੇ ਹੋ ਸਰ ਤੁਸੀਂ ਕਿਸਾਨਾਂ ਦਾ ਇੰਨਾ ਧੱਕਾ ਕੀਤਾ ਕਿਸਾਨ ਕਿਉਂ ਤੁਹਾਨੂੰ ਪਿੰਡਾਂ 'ਚ ਵੜਦੇ ਕਿਸਾਨ ਤੇ ਆਪਣਾ ਪ੍ਰੋਟੈਸਟ ਕਰ ਰਹੇ ਉਹਨਾਂ ਦੀ ਸਟਰਗਲ ਹੈ ਉਹਨਾਂ ਦੀਆਂ ਮੰਨੀਆਂ ਮੰਗਾਂ ਜਿਹੜੀਆਂ ਉਹ ਮੋਦੀ ਦੇ ਮੁੜਕੇ ਲਾਗੂ ਦੀ ਕੀਤੀਆਂ ਸੋ ਸੰਧੂ ਸਾਹਿਬ ਨੂੰ ਚਾਹੇ ਦੇ ਦੋ ਭਾਈ ਚਾਹ ਦੇ ਦਿਓ ਜੱਡ ਚਾਹ ਦੇ ਦਿਓ ਕੋਈ ਕੋਈ ਸਕੋਰ ਹੀ ਦੇ ਦਿਓ ਜੀ ਨਾ ਤਾਂ ਪੰਜਾਬੀ ਡਰਨ ਵਾਲੇ ਆ ਨਾ ਪੰਜਾਬੀ ਕਦੀ ਡਰੇ ਆ ਤੇ ਨਾ ਪੰਜਾਬੀ ਭਾਜਪਾ ਨੂੰ ਵੋਟ ਪਾਉਣ ਵਾਲੇ ਆ ਆਪਣਾ ਭਗਤ ਦੂਰ ਕਰ ਦੇਣ ਕਿਉਂ ਉਹਨਾਂ ਨੂੰ ਇਦਾਂ ਵੋਟਾਂ ਪੈ ਜਾਣ ਗਿਆ ਉਹਨਾਂ ਨੂੰ ਕਿਸੇ ਦੇ ਪੰਜਾਬ ਤੋਂ ਵੋਟ ਨਹੀਂ ਪਾਉਣੀ ਔਰ ਇਹੋ ਜਿਹਾ ਬਿਸਤਾ ਬੋਲੂਗਾ ਭਾਜਪਾ ਦਾ ਇਨਕਾਰ ਕਿ ਦਬਾੜਾ ਹੋ ਪੰਜਾਬੀਆਂ ਨਾਲ ਪੰਜਾਬ ਦੇ ਕਿਸਾਨਾਂ ਨਾਲ ਦਬਾੜਾ ਪੰਗਾ ਲੈਣ ਤੋਂ ਸੋਚ ਕੰਮ ਗਏ ਇਦਾਂ ਦਾ ਮੂੰਹ ਤੋੜ ਜਵਾਬ ਦੇਣਗੇ ਪੰਜਾਬ ਦੇ ਲੋਕ 740 ਬੰਦੇ ਸਨ 4 ਸਾਲ ਹੋਏ ਸਾਡੇ ਦੇ ਬਹੁਤ ਟਾਈਮ ਦੀ ਹੋਇਆ 3 3/2 ਸਾਲ ਹੋਇਆ 740 ਬੰਦੇ ਸ਼ਹੀਦ ਕੀਤੇ ਆ ਇਹ ਸਾਡੇ ਕੋਲ ਵੋਟਾਂ ਬਾਲਦੇ ਪੰਜਾਬ ਦੇ ਸਾਡੇ ਮੇ ਕਿਸਾਨ ਬਾੜਕੇ ਤੁਸੀਂ ਵੋਟਾਂ ਲੈਣ ਆ ਕੇ ਕੌਣ ਤੁਹਾਨੂੰ ਵੋਟਾਂ ਦਊਗਾ ਬਿਸਕਰ ਕੇ ਮੈਂ ਨਿੰਦਾ ਕਰਦਾ ਕਿ ਇੰਦਾ ਦੀ ਸਕਿਉਰਟੀਆ ਦੇਣੀ ਹੈ ਸਕਿਉਰਟੀਆ ਦੇ ਕੇ ਆਪਣੇ ਉਮੀਦਵਾਰਾਂ ਦੀ ਦਹਿਸਤ ਬੋਣੀ ਇਹ ਨਹੀਂ ਹੋਊਗਾ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਦੇ ਪੰਜਾਬ ਦੇ ਲੋਕ ਪਿਆਰ ਦੇ ਭੁੱਖੇ ਆ ਪੰਜਾਬੀਆਂ ਨੂੰ ਤੁਸੀਂ ਪਿਆਰ ਦੇ ਨਾਲ ਕੀ ਕਰ ਸਕਦੇ ਹੋ ਪਿਆਰ ਨਾਲ ਜੋ ਮੱਦੀ ਪੰਜਾਬੀਆਂ ਨੂੰ ਕਰਾ ਲਓ ਭਾਜੇ ਤੁਸੀਂ ਕਹੋਗੇ ਕਿ ਇਹਨਾਂ ਨੂੰ ਦਬਖਾ ਲਾਂਗੇ ਕਰਾ ਲਾਂਗੇ ਇਦਾਂ ਕਰਾਂਗੇ ਇਹ ਨਹੀਂ ਮੰਨਦੇ ਕਿ ਇਹ ਨਹੀਂ ਸੁਣਦੇ ਉਹ ਤੁਸੀਂ ਤੱਕਾ ਕੀਤਾ ਉਹ ਸੁਣਦੇ ਕਿਉਂ ਭਾਜਪੀ ਨੇ ਤੱਕਾ ਕੀਤਾ ਬਹੁਤ ਪੰਜਾਬ ਦੇ ਨਾਲ ਉਹ ਤੱਕੇ ਦਾ ਸਿੱਟਾ ਕਿ ਅੱਜ ਫਰੀਦਕੋਟ ਪਟਿਆਲਾ ਤਰਤ ਤੰ ਅੰਮ੍ਰਿਤਸਰ ਹੱਥਾਂ ਦੇ ਉੱਤੇ ਜਿਹੜਾ ਡੇਰਾ ਬਾਬਾ ਨਾਨਕ ਪਤਾ ਮੈਂ ਕਿੰਨੇ ਥਾਵਾਂ ਦੇ ਪੜ੍ਹਿਆ ਕਿੰਨੇ ਥਾਵਾਂ ਦੇ ਕਿਸਾਨ ਵਿਰੋਧ ਕਰਦੇ ਹੋ ਕਿਸਾਨ ਜਿਹਦੇ ਬੰਦੀਆਂ ਨੇ ਫੈਸਲਾ ਕੀਤਾ ਕਿ ਅਸੀਂ ਭਲੇ ਇਹਨਾਂ ਨੂੰ ਬੂਥ ਨਹੀਂ ਲਾਉਂਦੇ ਆਂਗੇ ਉਹ ਆਪਣਾ ਅੰਦੋਲਨ ਕਰ ਰਹੇ ਆਂ ਅੰਦੋਲਨ ਦਾ ਹਿੱਸਾ ਕਿਸਾਨਾਂ ਦੀ ਮੰਗਾਂ ਮੰਦ ਪ੍ਰਧਾਨ ਜੀ ਸੱਜੂ ਕਹਿੰਦੇ ਮੈਂ ਆਮ ਕਿਸਾਨ ਆ ਮੈਂ ਵੀ ਕਿਸਾਨ ਦਾ ਪੁੱਤ ਆ ਕਿਸਾਨਾਂ ਤੋਂ ਲਾਗੇ ਜਾਂਦਾ ਕਦੇ ਡਰ ਲੱਗਦਾ ਮੈਂ ਉਹੀ ਗੱਲ ਕਹਿੰਦੇ ਆ ਚੰਗੇ ਕੰਮ ਕੀਤੇ ਸਰ ਜੇ ਚੰਗੇ ਕੰਮ ਕੀਤੇ ਤੇ ਵਾਈਪੂਈ ਲੈਣ ਦਾ ਕੀ ਫਾਇਦਾ ਜੀ ਆ ਜਿਹੜੀ ਵਾਈ ਪਲੱਸ ਜ਼ੈਡ ਪਲੱਸ ਜੇ ਦੋਈ ਕੰਮ ਹੀ ਇਹਨੇ ਚੰਗੇ ਕੀਤੇ ਆਪ ਵੀ ਤੇ ਤੁਹਾਡੀ ਪਾਰਟੀ ਨੇ ਹੁਣ ਇਹ ਪਤਾ ਵੀ ਕਿੱਥੋਂ ਕਦਾਂ ਜਿਹਾ ਪਤਾ ਕਿੱਦਾਂ ਲੀ ਲਈ ਫਿਰਦੇ ਆ ਯਾਰ ਉਹ ਇਦਾਂ ਨਹੀਂ ਲੱਗਦਾ ਦੁੱਲਦਾ ਜੋ ਮਰਦੀ ਕਰਦਾ ਤੂੰ ਦੇਵ ਰੋਧ ਕਰਦੇ ਆ ਪੰਜਾਬ ਦੇ ਕਿਸਾਨਾਂ ਨੇ ਜਿੱਥੇ ਬੰਦੀ ਕਰ ਦੇਣਾ ਐਂਦਾ ਤੂੰ ਹੀ ਵੋਟਾਂ ਮੰਗੋਗੇ ਯਾਰ ਜਦ ਤੱਕ ਦਬਾਓਗੇ ਪੰਜਾਬ 'ਚ ਆਮ ਕਿਸਾਨਾਂ ਦੇ ਆਮ ਬੰਦਿਆਂ ਨੂੰ ਜਾਵੇ ਹੋ ਆਮ ਬੰਦਿਆਂ ਨੂੰ ਆਵੇ ਨਾ ਤੇਜਾ ਸਿੰਘ ਸਮੁੰਦਰੀ ਜੀ ਦਾ ਪੁੱਤ ਆ ਉਹ ਲੋਕਾਂ ਨੂੰ ਇਹ ਵੀ ਦੱਸੇ ਕਿ ਦਰਬਾਰ ਸਾਹਿਬ ਦੇ ਅੰਦਰ ਇੱਕੋ ਇੱਕ ਬਿਲਡਿੰਗ ਹੈ ਜਿੱਥੇ ਤੇਜਾ ਸਿੰਘ ਸਮੁੰਦਰੀ ਜੀ ਦੇ ਨਾਂ ਦੇ ਉੱਤੇ ਹਾਲ ਹੈ ਹੋਰ ਕੁਝ ਨਹੀਂ ਬਾਕੀ ਸਾਰਾ ਬੁੱਧਾਮ ਦਾ ਜੀ ਦੇ ਨਾਂ ਦੇ ਤੇਜਾ ਸਿੰਘ ਸਮੁੰਦਰੀ ਜਿਹੜੇ ਐਸਜੀਪੀਸੀ ਬੜੌਣ ਵਾਲਿਆਂ ਚ ਇੱਕ ਸੰਤ ਗੁਰੂ ਜਿਹੜੀ ਗੁਰੂ ਸਦਾ ਹੱਲਾ ਦੇਣ ਚੱਲੀ ਗੁਰੂ ਕਦਮ ਦੀ ਉਹਦਾ ਅਗਵਾਈ ਕਰਨ ਵਾਲੇ ਬੰਦੇ ਸਨ ਅੱਜ ਉਹਦਾ ਪੋਤਾ ਖੜਾ ਕਿੰਨਾ ਦਾ ਉਹ ਤੇ ਜਿਹੜੇ ਅੰਗਰੇਜ਼ਾਂ ਨਾਲ ਲੜਦੇ ਦੇ ਤੇ ਦਿੱਲੀ ਨਾਲ ਲੜਦੇ ਦੇ ਅੱਜ ਉਹਨਾਂ ਦਾ ਪੋਤਾ ਅੱਜ ਦੇ ਅੰਗਰੇਜ਼ ਅੱਜ ਦੇ ਹਿਟਲਰ ਮੋਦੀ ਭਾਜਪੀ ਅੱਜ ਉਹਨਾਂ ਦਾ ਖੜਾ ਜੇਸਵੰਦੀ ਸਾਹਿਬ ਆ ਜਿੰਨੇ ਹੁੰਦੇ ਤੇ ਸੱਚੀ ਉਹਨਾਂ ਦੇ ਅੱਖਾਂ ਜਥੋਂ ਹੁੰਦੇ ਕਿ ਮੈਂ ਨਾ ਕਿੱਥੇ ਬੋਲ ਜਿਹੜਾ ਕਿੱਥੇ ਮੈਂ ਲੜਦਾ ਸੀਗਾ ਤੇ ਕਿੱਥੇ ਇਹ ਇਹ ਮੇਰਾ ਮੇਰਾ ਪੋਤਾ ਜਿਹੜਾ ਹਾਕਮਾਂ ਦੇ ਨਾਲ ਕਿਹੜੇ ਆਕਮਾਂ ਨਾਲ ਖੜਿਆ ਜਿਹਨਾਂ ਦਾ ਅਹਲ ਹਿੰਦੁਸਤਾਨ ਦੇ ਵਿੱਚ ਤਾਂ ਅਜੇ ਬਾਬੇ ਦੇ ਨਾਂ ਤੇ ਵੋਟਾ ਕਿੱਦਾਂ ਪਾ ਦੇਣਗੇ ਲੋਕ ਸਾਡੇ ਇਹੀ ਦੇ ਉਹਦਾ ਬਦੋਦੋਦਿਆ ਕਿ ਬਾਬਾ ਦੇ ਵਿਚਾਲਾ ਦਿੱਲੀ ਨਾਲ ਲੜਦਾ ਦਿਆ ਤੂੰ ਦਿੱਲੀ ਦਾ ਹੱਥ ਢੋਕਾ ਬਣਿਆ ਪਿਆ ਯਾਰ ਬਾਬਾ ਪੜ੍ਹਦੇ ਲੈ ਪੈਣਾ ਚੰਗੀ ਤਰ੍ਹਾਂ ਆਪਣੇ ਬਾਬੇ ਨੂੰ ਪੜ੍ਹਦੇ ਨਹੀਂ ਉਹਨੇ ਕੀ ਕੀਤਾ ਉਹਨਾਂ ਤੋਂ ਤਾਂਹੀਂ ਸਿੱਖਿਆ ਲਈ ਨੇ ਸਰੋਂ ਉਹ ਸਬੂ ਲਾ ਕੇ ਸਮੁੰਦੀ ਲਿਖਦਾ ਆਪਣੇ ਨਾਮ ਉਹ ਜੋ ਮਸਦੀ ਲਿਖ ਦਿੰਦੀ ਸਮੁੰਦੀ ਦਾ ਅਸਲ ਸੇ ਅਸਲ ਤੇਜਾ ਸਗੀ ਸਮੁੰਦੀ ਸੀਗੀ ਇੰਨੇ ਪਹਿਲਾਂ ਕਿਉਂ ਨਹੀਂ ਲਿਖਿਆ ਸਾਡੀ ਉਮਰ ਲਿਖਿਆ ਤਾਂ ਨਹੀਂ ਸਾਡੀ ਉਮਰ ਸਰਕਾਰ ਤੇ ਜੌਬ ਕਰਦੇ ਰਹੇ ਆ ਤੇ ਅੱਜ ਲੋਕਾਂ ਨੂੰ ਮੂਸਕ ਬਣਾਉਣ ਦੀ ਜੋ ਮਰਜ਼ੀ ਲਾਉਣ ਵੋਟ ਨਹੀਂ ਪੈਂਦੀ ਸਰ ਜੋ ਮਰਜ਼ੀ ਹੋ ਜੇ